ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਲਈ ਲੈ ਕੇ ਆਏ ਪਟਿਆਲਾ ਸ਼ਾਹੀ ਪੱਗ, ਜਿਹਦੇ ਨਾਲ ਤੇ ਸਾਢੇ ਸੱਤ ਮੀਟਰ ਤੇ ਕੱਪੜਾ ਜਿਹੜਾ ਆਪਾਂ ਫੁੱਲ ਵਾਲ ਵਰਤਿਆ, ਤੇ ਜਿਹੜਾ ਆਪਾਂ ਥੱਲੇ ਜੀ ਕੇਸ ਕੀ ਸਜਾਈ ਆ ਉਹ ਆਪਣੀ ਹੈਗੀ ਇੱਕ ਮੀਟਰ ਦੀ। ਤੇ ਜਿਹੜਾ ਆਪਾਂ ਪਹਿਲਾਂ ਵਾਲਾ ਲਗਾਵਾਂਗੇ, ਆਪਾਂ ਪੂਣੀ ਤੋਂ ਖੁੱਲ੍ਹਦੇ ਪਾਸੇ ਥੱਲੇ ਬੰਦ ਪਾਸੇ ਉੱਪਰ ਰੱਖ ਕੇ ਤੇ ਆਪਾਂ ਜਿਹੜਾ ਹਾਫ ਤੋਂ ਪਿੰਚ ਕਰਕੇ ਚੰਗੀ ਤਰੀਕੇ ਨਾਲ ਆਪਾਂ ਪੇਚ ਜਿਹੜਾ ਆਪਾਂ ਸਾਫ਼ ਕਰਕੇ ਤੇ ਆਪਾਂ ਹੱਥ ਫੇਰਦੇ ਜਿਹੜਾ ਆਪਣਾ ਲੜ ਹੈ ਉਹ ਆਪਾਂ ਲਗਾ ਦੇਵਾਂਗੇ। ਤੇ ਆਪਾਂ ਲੜ ਲਗਾ ਕੇ ਆਪਾਂ ਉੱਪਰੋਂ ਥੱਲੇ ਬੈਕ ਤੋਂ ਪਿੰਚ ਕਰ ਦੇਵਾਂਗੇ। ਤੇ ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ ਉਹ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਬੰਦ ਪਾਸਾ ਉੱਪਰ ਰੱਖ ਕੇ ਤੇ ਮੂਹਰੇ ਲਾ ਕੇ ਆਪਾਂ ਪਿੱਛੇ ਤੱਕ ਜਿਹੜੀ ਸਫਾਈ ਆ ਉਹ ਉੱਪਰਲੇ ਪਾਸੇ ਕਰਾਂਗੇ। ਤੇ ਫਿਰ ਆਪਾਂ ਜਿਹੜਾ ਹਾਫ ਤੋਂ ਪਿੰਚ ਕਰ ਦੇਵਾਂਗੇ ਤੇ ਆਪਾਂ ਡਬਲ ਪਿੰਚ ਕਰਕੇ ਆਪਾਂ ਉੱਪਰੋਂ ਵੀ ਹਲਕਾ ਜਿਹਾ ਆਪਾਂ ਫੋ ਫੋਲਡ ਕਰਕੇ ਤੇ ਆਪਣਾ ਜਿਹੜਾ ਲੜ ਆ ਲਗਾ ਦੇਵਾਂਗੇ। ਤੇ ਲੜ ਲਗਾ ਕੇ ਜਿਹੜਾ ਆਪਾਂ ਇਹਦੇ ਵਿੱਚ ਬਾਜ ਆ ਉਹ ਫੇਰਾਂਗੇ, ਤਾਂ ਬਾਜ ਫੇਰ ਕੇ ਜਿਹੜਾ ਆਪਣਾ ਇਹਦੀ ਮੋਟਾਈ ਆ ਵੱਧ ਜਾਵੇ। ਤੇ ਚੰਗੀ ਤਰੀਕੇ ਨਾਲ ਆਪਾਂ ਇਹਦੇ ਵਿੱਚ ਬਾਜ ਫੇਰ ਕੇ ਆਪਣਾ ਲੜ ਆ ਉਹ ਆਪਾਂ ਲਗਾ ਦੇਵਾਂਗੇ। ਤੇ ਜਿਹੜੀ ਸਫਾਈ ਆ ਆਪਾਂ ਪਿੱਛੇ ਤੱਕ ਕਰਾਂਗੇ। ਜਿਹੜੇ ਜਿਹੜੇ ਵੀਰ ਸਾਡੇ YouTube channel 'ਤੇ ਨਵੇਂ ਹਨ, ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰ ਦੇਣ। ਜਿਹੜੇ ਜਿਹੜੇ ਵੀਰਾਂ ਸਾਡੇ YouTube channel subscribe ਅਤੇ Facebook page follow ਕੀਤਾ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜਾ ਅਗਲਾ ਲੜ ਵੀ ਆਪਾਂ ਉਸ ਤਰੀਕੇ ਨਾਲ ਹੀ ਹਾਫ ਤੋਂ ਪਿੰਚ ਕਰਕੇ ਤੇ ਉੱਪਰੋਂ ਆਪਾਂ ਫੋਲਡ ਕਰ ਲਵਾਂਗੇ। ਤੇ ਆਪਣਾ ਜਿਹੜਾ ਪੇਚ ਆ ਉਹਦੇ ਵਿੱਚ ਆਪਾਂ ਬਾਜ ਫੇਰ ਲਵਾਂਗੇ, ਤਾਂ ਜਿਹੜੀ ਆਪਣੀ ਪੇਚ ਦੀ ਮੋਟਾਈ ਆ ਉਹ ਵੱਧ ਜਾਵੇ। ਤੇ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ, ਤੁਹਾਡਾ ਫਾਸਲਾ ਹੈ ਬਰਾਬਰ ਹੋਣਾ ਚਾਹੀਦਾ ਹੈ। ਤੇ ਆਪਾਂ ਲੜ ਜਿਹੜਾ ਲਗਾ ਕੇ ਉੱਪਰੋਂ ਥੱਲੇ ਬੈਕ ਤੋਂ ਪਿੰਚ ਕਰ ਲਵਾਂਗੇ ਤੇ ਜਿਹੜੇ ਆਪਣਾ ਬਾਜ ਆ ਉਹ ਆਪਾਂ ਫੇਰਾਂਗੇ। ਤੇ ਆਪਾਂ ਉੱਪਰਲੇ ਪੇਚ 'ਚ ਵੀ ਜਿਹੜਾ ਆਪਾਂ ਬਾਜ ਉਹ ਫੇਰਾਂਗੇ, ਤੇ ਤੁਸੀਂ ਜਿਹੜਾ ਉੱਪਰਲੇ ਪੇਚਾਂ ਦਾ ਫਾਸਲਾ ਉਹ ਵੀ ਤੁਸੀਂ ਬਰਾਬਰ ਹੀ ਰੱਖਣਾ ਹੈ। ਤੇ ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਣਾ, ਤੁਹਾਡੇ ਜਦ ਤੁਸੀਂ ਬੈਕ ਤੋਂ ਪਿੰਚ ਕਰੋਗੇ ਤਾਂ ਤੁਸੀਂ ਉੱਪਰੋਂ ਤੇ ਥੱਲੇੋਂ ਦੋਨਾਂ ਪਾਸੋਂ ਜਿਹੜਾ ਪਿੰਚ ਹੈ ਉਹ ਕਰਨਾ। ਜੇ ਤੁਸੀਂ ਉੱਪਰਲੇ ਪਾਸੋਂ ਪਿੰਚ ਨਹੀਂ ਕਰਦੇ ਤਾਂ ਤੁਹਾਡੇ ਜਿਹੜੇ ਉੱਪਰਲੇ ਪੇਚ ਨੇਗੇ ਉਹਨਾਂ 'ਚ ਜਿਹੜੇ ਵਲ ਨੇਗੇ ਉਹ ਰਹਿ ਜਾਂਦੇ ਨੇ। ਤੇ ਜੇ ਤੁਸੀਂ ਥੱਲੜੇ ਪਾਸੇ ਪਿੰਚ ਨਹੀਂ ਕਰਦੇ ਤਾਂ ਤੁਹਾਡੇ ਜਿਹੜਾ ਸੱਜੇ ਪਾਸੇ ਵੱਲ ਦਾ ਜਿਹੜਾ ਪੱਲਾ ਹੈ ਉਹ ਢਿੱਲਾ ਰਹਿ ਜਾਂਦਾ। ਢਿੱਲੇ ਰਹਿਣ ਨਾਲ ਜਿਹੜਾ ਤੁਹਾਡਾ ਪੇਚ ਹੈ ਉਹ ਵੀ ਢਿੱਲਾ ਰਹਿ ਜਾਂਦਾ ਅਤੇ ਉਹਦੇ ਵਿੱਚ ਵਲ ਨੇ ਜਿਹੜੇ ਉਹ ਪੈ ਜਾਂਦੇ ਨੇ। ਤੇ ਉਹੀ ਆਪਾਂ ਥੱਲੇ ਥੱਲਿਓਂ ਜੇ ਆਪਾਂ ਪਿੰਚ ਨਹੀਂ ਕਰਦੇ ਤਾਂ ਉਹਦੇ ਜਿਹੜੇ ਖੱਬੇ ਪਾਸਿਓਂ ਆਪਾਂ ਜਿਹੜੇ ਪੇਚ ਬਣਾਵਾਂਗੇ ਅਤੇ ਉਹਦੇ ਪਿੱਛੇ ਜਿਹੜੇ ਵਲ ਨੇਗੇ ਉਹ ਪੈ ਜਾਂਦੇ ਨੇ। ਤੇ ਤੁਸੀਂ ਹਮੇਸ਼ਾ ਉੱਪਰੋਂ ਥੱਲੇ ਬੈਕ ਤੋਂ ਪਿੰਚ ਜਿਹੜਾ ਜ਼ਰੂਰ ਕਰ ਲੈਣਾ ਹੈ।
ਤੇ ਅਗਲਾ ਲੜ ਵੀ ਆਪਾਂ ਉਸੇ ਤਰੀਕੇ ਨਾਲ ਹੀ ਜਿਹੜਾ ਲਗਾਇਆ ਹੈ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਬੰਦ ਪਾਸਾ ਉੱਪਰ ਰੱਖ ਕੇ ਹਾਫ ਤੋਂ ਪਿੰਚ ਕਰਕੇ ਉੱਪਰੋਂ ਆਪਾਂ ਫੋਲਡ ਕਰਕੇ ਤੇ ਉਹਦੇ ਵਿੱਚ ਬਾਜ ਫੇਰਦੇ ਹੋਏ ਆਪਾਂ ਪੇਚ ਲਗਾ ਦੇਵਾਂਗੇ ਤੇ ਹਲਕਾ ਜਿਹਾ ਆਪਾਂ ਹੱਥ ਫੇਰ ਕੇ ਉੱਪਰੋਂ ਥੱਲੇ ਬੈਕ ਤੋਂ ਪਿੰਚ ਕਰ ਲਵਾਂਗੇ ਤੇ ਹੁਣ ਆਪਾਂ ਸ਼ੇਪ ਆ ਉਹ ਆਪਾਂ ਬਣਾਵਾਂਗੇ ਤੇ ਉੱਪਰਲੇ ਪੇਚ ਦਾ ਆਪਾਂ ਫਾਸਲਾ ਬਰਾਬਰ ਕਰਾਂਗੇ। ਤੇ ਆਪਾਂ ਜਿਹੜਾ ਚੰਗੇ ਤਰੀਕੇ ਨਾਲ ਉੱਪਰਲੇ ਜਿਹੜੇ ਆਪਾਂ ਪੇਚ 'ਚ ਆਪਾਂ ਸਫਾਈ ਆ ਉਹ ਆਪਾਂ ਕਰਾਂਗੇ ਤੇ ਪਿੱਛੇ ਤੱਕ ਜਿਹੜੀ ਆਪਾਂ ਸਫਾਈ ਆ ਉਹ ਬਾਜ ਨਾਲ ਆਪਾਂ ਪੇਚਾਂ 'ਚ ਕਰਾਂਗੇ। ਤੇ ਅਗਲਾ ਜਿਹੜਾ ਆਪਾਂ ਲੜ ਲਗਾਵਾਂਗੇ ਉਹ ਉੱਪਰੋਂ ਥੱਲੇ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਬੰਦ ਪਾਸਾ ਉੱਪਰ ਰੱਖ ਕੇ ਤੇ ਹਾਫ ਤੋਂ ਜਿਹੜਾ ਆਪਾਂ ਪਿੰਚ ਕਰ ਲਵਾਂਗੇ। ਉਸੇ ਤਰੀਕੇ ਨਾਲ ਜਿਵੇਂ ਆਪਾਂ ਜਿਹੜੇ ਪਹਿਲੇ ਲੜਾਂ 'ਚ ਕਰਕੇ ਹਟੇ ਹਾਂ। ਤੇ ਜੇ ਵੀਡੀਓ ਵਧੀਆ ਲੱਗ ਰਹੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਹੜੇ ਵੀਰ ਪਟਿਆਲਾ ਸ਼ਾਹੀ ਪੱਗ ਸਿੱਖਣ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਸ ਵੀਡੀਓ ਨੂੰ ਦੇਖ ਕੇ ਆਪਣਾ ਪ੍ਰੋਬਲਮ ਦਾ ਹੱਲ ਕਰ ਸਕਣ। ਤੇ ਹਾਫ ਤੋਂ ਜਿਹੜਾ ਆਪਾਂ ਪਿੰਚ ਕਰਕੇ ਤੇ ਹਲਕਾ ਡਬਲ ਪਿੰਚ ਕਰ ਲਵਾਂਗੇ ਤੇ ਉੱਪਰੋਂ ਵੀ ਜਿਹੜਾ ਆਪਾਂ ਫੋਲਡ ਆ ਉਹ ਕਰ ਲਵਾਂਗੇ। ਚੰਗੀ ਤਰੀਕੇ ਨਾਲ ਆਪਾਂ ਪਿੱਛੇ ਤੱਕ ਆਪਾਂ ਸਫਾਈ ਆ ਹੱਥ ਨਾਲ ਕਰ ਲਵਾਂਗੇ ਤੇ ਬਾਅਦ ਫੇਰ ਲਵਾਂਗੇ ਤਾਂ ਜਿਹੜੇ ਆਪਣਾ ਉਹ ਜਿਹੜਾ ਕੱਪੜੇ ਕਰ ਕਾਰਨ ਜਿਹੜਾ ਵੱਧ ਉੱਭਰ ਨਾ ਜਾਵੇ ਆਪਣੀ ਪੱਗ ਦਾ ਕੱਪੜਾ। ਤੇ ਉੱਪਰੋਂ ਆਪਾਂ ਜਿਹੜਾ ਹਲਕਾ ਜਿਹਾ ਪਿੰਚ ਕਰਦੇ ਹੋਏ ਤੇ ਲੜ ਜਿਹੜਾ ਆਪਾਂ ਲਗਾ ਦੇਵਾਂਗੇ। ਚੰਗੇ ਤਰੀਕੇ ਨਾਲ ਆਪਾਂ ਆਪਾਂ ਬਾਜ ਫੇਰਦੇ ਹੋਏ ਜਿਹੜਾ ਆਪਣੇ ਪੇਚ ਤੱਕ ਬਾਜ ਫੇਰਾਂਗੇ ਤੇ ਇਹਦੀ ਮੋਟਾਈ ਆ ਜਿਹੜੀ ਆਪਾਂ ਬਣਾਵਾਂਗੇ। ਤੇ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਕਿ ਤੁਹਾਡਾ ਜਿਹੜਾ ਫਾਸਲਾ ਉਹ ਉੱਪਰਲੇ ਪੇਚ ਹੋਣਾ ਚਾਹੇ ਥੱਲੇਲੇ ਪੇਚ ਹੋਣ, ਦੋਨਾਂ ਪਾਸਿਓਂ ਬਰਾਬਰ ਹੋਣਾ ਚਾਹੀਦਾ। ਜੇ ਤੁਹਾਡਾ ਜਿਹੜਾ ਫਾਸਲਾ ਬਰਾਬਰ ਨਹੀਂ ਹੁੰਦਾ ਤੁਹਾਡੀ ਪੱਗ ਦੇਖਣ ਵਿੱਚ ਵਧੀਆ ਨਹੀਂ ਲੱਗਦੀ। ਤੇ ਫਾਸਲਾ ਵੀ ਫਾਸਲਾ ਤਾਂ ਹੋ ਗਿਆ ਤੇ ਤੁਹਾਡਾ ਜਿਹੜਾ ਮੋਟਾਈ ਆ ਉਹ ਵੀ ਇੱਕਸਾਰ ਹੋਣੀ ਚਾਹੀਦੀ ਹੈ। ਤੇ ਤੁਹਾਡਾ ਇੱਕਣ ਹੁੰਦਾ ਕਿ ਤੁਹਾਡਾ ਪਹਿਲਾ ਪੇਚ ਪਤਲਾ ਤੇ ਦੂਜਾ ਪੇਚ ਮੋਟਾ ਹੈ ਤਾਂ ਤੁਹਾਡੀ ਜਿਹੜੀ ਪੱਗ ਉਹ ਦੇਖਣ ਵਿੱਚ ਵਧੀਆ ਨਹੀਂ ਲੱਗਦੀ। ਤੇ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ ਉਹ ਉਸੇ ਤਰੀਕੇ ਨਾਲ ਹੀ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਬੰਦ ਪਾਸਾ ਉੱਪਰ ਰੱਖ ਕੇ ਜਿਹੜਾ ਆਪਣਾ ਵਾਧੂ ਕੱਪੜਾ ਹੋਵੇਗਾ ਉਹਨੂੰ ਆਪਾਂ ਅੰਦਰ ਕਰ ਲਵਾਂਗੇ। ਤੇ ਆਪਾਂ ਵਾਧੂ ਕੱਪੜਾ ਕਿਵੇਂ ਕਰਨਾ ਕਿ ਜਿਹੜਾ ਤੁਹਾਡਾ ਅੱਖ ਤੋਂ ਥੱਲੇ ਵਾਲਾ ਕੱਪੜਾ ਹੁੰਦਾ ਹੈ ਉਹਨੂੰ ਤੁਸੀਂ ਜਿਹੜਾ ਅੰਦਰ ਕਰਨਾ ਹੈ। ਤੇ ਚੰਗੇ ਤਰੀਕੇ ਨਾਲ ਆਪਾਂ ਪੱਲਾ ਜਿਹੜਾ ਸਾਫ਼ ਕਰ ਲਵਾਂਗੇ ਤੇ ਪ੍ਰੋਪਰ ਸਾਫ਼ ਕਰਕੇ ਤੇ ਆਪਾਂ ਜਿਹੜਾ ਹਾਫ ਤੋਂ ਪਿੰਚ ਕਰ ਲਵਾਂਗੇ। ਹਾਫ ਤੋਂ ਪਿੰਚ ਕਰਕੇ ਆਪਾਂ ਹਲਕਾ ਜਿਹਾ ਆਪਾਂ ਡਬਲ ਪਿੰਚ ਕਰ ਲਵਾਂਗੇ ਤੇ ਉੱਪਰੋਂ ਵੀ ਜਿਹੜਾ ਆਪਾਂ ਫੋਲਡ ਆ ਉਹ ਕਰ ਲਵਾਂਗੇ।
ਤੇ ਚੰਗੇ ਤਰੀਕੇ ਨਾਲ ਜਿਹੜਾ ਆਪਾਂ ਲੜ ਹੈ ਉਹ ਲਗਾ ਦੇਵਾਂਗੇ। ਤੇ ਆਪਾਂ ਫਾਸਲਾ ਘੱਟ ਰੱਖਦੇ ਹੋਏ ਜਿਹੜਾ ਲੜ ਹੈ ਇਹਨੂੰ ਲਗਾ ਦੇਵਾਂਗੇ ਤੇ ਬਾਅਦ ਵਿੱਚ ਆਪਾਂ ਜਿਹੜਾ ਬਾਜ ਨਾਲ ਇਹਦਾ ਫਾਸਲਾ ਹਲਕਾ ਜਿਹਾ ਵਧਾ ਦੇਵਾਂਗੇ। ਚੰਗੇ ਤਰੀਕੇ ਨਾਲ ਆਪਾਂ ਬਾਜ ਫੇਰਦੇ ਹੋਏ ਲੜ ਵਿੱਚ ਤੇ ਪਿੱਛੇ ਤੱਕ ਆਪਣੀ ਸਫਾਈ ਆ ਉਹ ਕਰਾਂਗੇ। ਤੇ ਆਪਾਂ ਉੱਪਰਲੇ ਪਾਸੇ ਵੀ ਜਿਹੜਾ ਆਪਣਾ ਬਾਜ ਉਹ ਫੇਰਾਂਗੇ ਤਾਂ ਜਿਹੜਾ ਆਪਣਾ ਪੰਜਵਾਂ ਲੜ ਹੈ ਉਹ ਪ੍ਰੋਪਰ ਤਰੀਕੇ ਨਾਲ ਆਪਣਾ ਦਿਖੇ ਉੱਪਰੋਂ। ਤੇ ਇਹਦੇ ਨਾਲ ਕੀ ਹੁੰਦਾ, ਜਿਹੜੀ ਆਪਣੀ ਪੱਗ ਉੱਪਰੋਂ ਦੇਖਣ, ਜਿਹੜਾ ਆਪਣਾ ਉੱਪਰਲਾ ਸ਼ੇਪ ਹੁੰਦੀ ਆ ਉਹ ਦੇਖਣ ਵਿੱਚ ਜਿਹੜੀ ਵਧੀਆ ਲੱਗੂਗੀ। ਤੇ ਚੰਗੇ ਤਰੀਕੇ ਨਾਲ ਆਪਾਂ ਉੱਪਰਲੇ ਪੇਚ ਤੋਂ ਜਿਹੜਾ ਆਪਾਂ ਲੜ ਆ ਉਹ ਆਪਾਂ ਬਣਾਵਾਂਗੇ। ਤੇ ਜਿਹੜੇ ਜਿਹੜੇ ਵੀਰ ਸਾਡੇ YouTube channel 'ਤੇ ਨਵੇਂ ਹਨ, ਸਾਡੇ YouTube channel subscribe ਜ਼ਰੂਰ ਕਰ ਦੇਣ ਤੇ ਬੈਲ ਨੋਟੀਫਿਕੇਸ਼ਨ ਨੂੰ ਜਿਹੜਾ ਤੁਸੀਂ ਆਲ 'ਤੇ ਸਿਲੈਕਟ ਕਰ ਦਿਓ, ਤਾਂ ਜੋ ਜਿਹੜੀਆਂ ਇਹੋ ਜਿਹੀ ਵੀਡੀਓ ਆਉਣ 'ਤੇ ਤੁਹਾਨੂੰ ਜਿਹੜਾ ਪਤਾ ਲੱਗਦਾ ਰਹੇ। ਤੇ ਚੰਗੇ ਤਰੀਕੇ ਨਾਲ ਜਿਹੜਾ ਆਪਾਂ ਲੜ ਆ ਉਹ ਉੱਪਰ ਲਗਾ ਦੇਵਾਂਗੇ। ਤੇ ਪਿੱਛੇ ਤੱਕ ਜਿਹੜਾ ਆਪਾਂ ਧਿਆਨ ਰੱਖਣਾ ਕਿ ਤੁਹਾਡੀ ਹਰ ਇੱਕ ਲੜ ਪਿੱਛੋਂ ਜਿਹੜਾ ਵਲ ਨਹੀਂ ਪੈਣਾ ਚਾਹੀਦਾ। ਤੇ ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਕਿ ਤੁਹਾਡਾ ਜਿਹੜਾ ਨੋਕ ਆ, ਯਾਨੀ ਕਿ ਜਿੱਥੋਂ ਤੁਸੀਂ ਪਹਿਲਾ ਲੜ ਲਗਾਇਆ ਉੱਥੋਂ ਤੁਸੀਂ ਸਾਰੇ ਲੜ ਜਿਹੜੇ ਇੱਕ ਜਗ੍ਹਾ 'ਤੇ ਨਿਕਲਣੇ ਚਾਹੀਦੇ ਹਨ। ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਤੁਹਾਡੇ ਜਿਹੜੇ ਸਾਰੇ ਲੜ ਨੇ ਇਹ ਉਹ ਇੱਕ ਜਗ੍ਹਾ 'ਤੇ ਨਿਕਲ ਰਹੇ ਹਨ। ਜੇ ਤੁਹਾਡੇ ਲੜ ਇੱਕ ਜਗ੍ਹਾ ਤੋਂ ਨਹੀਂ ਨਿਕਲਦਾ ਹੈ ਤੇ ਤੁਹਾਡੀ ਜਿਹੜੀ ਪੱਗ ਉਹ ਦੇਖਣ ਵਿੱਚ ਵਧੀਆ ਨਹੀਂ ਲੱਗਦੀ ਤੇ ਫਿਰ ਜਿਹੜੀ ਪੱਗ ਬੰਨ ਲਗਾਉਣ ਵਿੱਚ ਵੀ ਪ੍ਰੋਬਲਮ ਆਉਂਦੀ ਹੈ। ਤੇ ਆਪਾਂ ਚੰਗੇ ਤਰੀਕੇ ਨਾਲ ਆਪਾਂ ਬਾਜ ਫੇਰ ਕੇ ਤੇ ਆਪਾਂ ਜਿਹੜੇ ਲੜਾਂ ਦੀ ਸੈਟਿੰਗ ਕਰ ਲਈ ਹੈ। ਤੇ ਆਪਾਂ ਉੱਪਰਲੇ ਪੇਚ 'ਚ ਆਪਣੇ ਜਿਹੜੇ ਵਾਲ ਆ ਉਹ ਫੇਰਾਂਗੇ। ਤੇ ਜਿੱਥੇ ਕਿਤੇ ਆਪਾਂ ਨੂੰ ਲੱਗਦਾ ਕਿ ਆਪਣੇ ਡੂੰਘ ਪਏ ਹੋਏ ਜਾਂ ਪੱਗ ਵੱਧ ਜਿਹੜੀ ਨਿਕਲੀ ਹੋਈ ਹੈ, ਉੱਥੋਂ ਆਪਾਂ ਜਿਹੜੇ ਪੱਗ ਆ ਉਹ ਆਪਾਂ ਘਟਾਵਾਂਗੇ। ਤੇ ਤੁਸੀਂ ਜਿਹੜੀ ਆਪਣੀ ਸ਼ੇਪ ਆ ਪੱਗ ਦੀ ਉਹ ਤੁਸੀਂ ਜਿਹੜੀ ਮਿੱਡੀ ਰੱਖਣੀ ਹੈ ਤੇ ਜ਼ਿਆਦਾ ਤੁਸੀਂ ਜਿਹੜੀ ਤਿੱਖੀ ਨਹੀਂ ਰੱਖਣੀ।
ਤੇ ਚੰਗੀ ਤਰੀਕੇ ਨਾਲ ਆਪਾਂ ਜਿਹੜਾ ਲੜ ਸੈੱਟ ਕਰਾਂਗੇ। ਤੇ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ ਹੈ ਕਲਗੀ ਲੜ ਲਈ, ਉਹ ਆਪਾਂ ਨੱਕ ਦੀ ਸੀਧ 'ਚ ਲਗਾਵਾਂਗੇ। ਤੇ ਚੰਗੇ ਤਰੀਕੇ ਨਾਲ ਆਪਾਂ ਤੇ ਜਿਹੜਾ ਆਪਾਂ ਕਲਗੀ ਲੜ ਲਗਾਵਾਂਗੇ ਤੇ ਆਪਾਂ ਪਹਿਲਾਂ ਜਿਹੜੇ ਆਪਣੇ ਲੜ ਨੇਗੇ ਉਹਨਾਂ ਨੂੰ ਹਲਕੇ ਹਲਕੇ ਥ੍ਰੀ ਡੀ ਕਰ ਲਵਾਂਗੇ। ਤੇ ਤੁਸੀਂ ਜਿਹੜਾ ਪਾਣੀ ਵਰਤ ਕੇ ਵੀ ਥ੍ਰੀ ਡੀ ਕਰ ਸਕਦੇ ਹੋ, ਤੁਸੀਂ ਸੁੱਕੀ ਪੱਗ 'ਚ ਵੀ ਥ੍ਰੀ ਡੀ ਕਰ ਸਕਦੇ ਹੋ। ਤੇ ਪਾਣੀ ਨਾਲ ਜਿਹੜਾ ਤੁਹਾਡੇ ਕੀ ਹੁੰਦਾ ਕਿ ਜਿਹੜੇ ਤੁਹਾਡੇ ਪੱਦ ਨੇਗੇ ਉਹ ਥ੍ਰੀ ਡੀ ਲੜ ਖੜ੍ਹ ਜਾਂਦੇ ਨੇ ਜ਼ਿਆਦਾ ਟਾਈਮ। ਤੇ ਆਪਾਂ ਆਪਣੀ ਜਿਹੜੀ ਸ਼ੇਪ ਉਹ ਬਣਾਵਾਂਗੇ। ਤੇ ਜਿਹੜਾ ਹੁਣ ਆਪਾਂ ਕਲਗੀ ਲੜ ਲਗਾਵਾਂਗੇ, ਆਪਾਂ ਖੱਬਾ ਪੱਲਾ ਹਾਫ ਫੋਲਡ ਕਰ ਲਵਾਂਗੇ ਤੇ ਸੱਜਾ ਪੱਲਾ ਹਾਫ ਫੋਲਡ ਕਰ ਲਵਾਂਗੇ। ਤੇ ਜਿਹੜਾ ਹਾਫ ਫੋਲਡ ਕਰਕੇ ਤੇ ਆਪਾਂ ਲੜ ਉਹ ਲਗਾ ਦੇਵਾਂਗੇ ਪੂਰੀ ਚੰਗੀ ਤਰੀਕੇ ਨਾਲ ਸਫਾਈ ਕਰਕੇ। ਤੇ ਉੱਪਰੋਂ ਤੋਂ ਥੱਲੇ ਜਿਹੜਾ ਆਪਣਾ ਵਾਧੂ ਕੱਪੜਾ ਹੋਊਗਾ ਉਹਨੂੰ ਆਪਾਂ ਅੰਦਰ ਕਰ ਲਵਾਂਗੇ। ਤੇ ਵੀਡੀਓ 'ਚ ਦੇਖ ਰਹੇ ਹੋ ਜਿਹੜਾ ਆਪਾਂ ਵਾਧੂ ਕੱਪੜਾ ਹੈ ਉਹਨੂੰ ਆਪਾਂ ਅੰਦਰ ਕਰ ਲਿਆ ਤੇ ਉੱਪਰੋਂ ਵੀ ਜਿਹੜਾ ਆਪਾਂ ਵਾਧੂ ਕੱਪੜਾ ਹੋਵੇਗਾ ਉਹਨੂੰ ਆਪਾਂ ਅੰਦਰ ਕਰ ਲਵਾਂਗੇ। ਚੰਗੇ ਤਰੀਕੇ ਨਾਲ ਜਿਹੜਾ ਆਪਾਂ ਪਿੱਛੇ ਤੱਕ ਆਪਾਂ ਸਫਾਈ ਕਰਕੇ ਕਲਗੀ ਲੜ ਦੀ ਤੇ ਆਪਣਾ ਜਿਹੜਾ ਲੜ ਹੈ ਉਹ ਆਪਾਂ ਪੱਗ ਪਿੰਨ ਦੇ ਥੱਲੇ ਲਿਆ ਕੇ ਆਪਾਂ ਸੱਜੇ ਪਾਸੇ ਵੱਲ ਨੂੰ ਮੋੜ ਦੇਵਾਂਗੇ ਚੰਗੇ ਤਰੀਕੇ ਨਾਲ। ਸੱਜੇ ਪਾਸੇ ਵੱਲ ਨੂੰ ਮੋੜਨ ਤੋਂ ਬਾਅਦ ਇਹਦੇ ਵਿੱਚ ਜਿਹੜੇ ਆਪਾਂ ਵਲ ਨੇਗੇ ਉਹ ਆਪਾਂ ਬਣਾਵਾਂਗੇ ਹਲਕੇ ਹਲਕੇ। ਤੇ ਵਲ ਨੇ ਜਿਹੜੇ ਆਪਣੇ ਸਿੱਧੇ ਬਣਨੇ ਚਾਹੀਦੇ ਹਨ। ਚੰਗੇ ਤਰੀਕੇ ਨਾਲ ਜਿਹੜਾ ਆਪਾਂ ਲੜ ਹੈ ਉਹ ਲਗਾ ਕੇ ਤੇ ਆਪਣਾ ਜਿਹੜਾ ਪੱਗ ਪਿੰਨ ਹੈ ਉਹ ਮੁੱਚ ਗਿਆ ਸੀ, ਇਸ ਲਈ ਅਸੀਂ ਆਪਣਾ ਜਿਹੜਾ ਦੁਬਾਰਾ ਪੱਗ ਪਿੰਨ ਲਗਾ ਕੇ ਤੇ ਉਸੇ ਤਰੀਕੇ ਨਾਲ ਜਿਵੇਂ ਤੁਹਾਨੂੰ ਦੱਸਿਆ ਹੈ ਕਿ ਪੱਗ ਪਿੰਨ ਦੇ ਥੱਲੇ ਲਿਆ ਕੇ ਸੱਜੇ ਪਾਸੇ ਵੱਲ ਨੂੰ ਮੋੜ ਦੇਵਾਂਗੇ। ਤੇ ਚੰਗੇ ਤਰੀਕੇ ਨਾਲ ਜਿਹੜਾ ਆਪਾਂ ਲੜ ਸੱਜੇ ਪਾਸੇ ਵੱਲ ਨੂੰ ਮੋੜ ਕੇ ਤੇ ਆਪਾਂ ਜਿਹੜਾ ਲਗਾ ਦੇਵਾਂਗੇ। ਤੇ ਲਗਾਉਣ ਤੋਂ ਬਾਅਦ ਹੁਣ ਆਪਾਂ ਜਿਹੜੀ ਆਪਣੀ ਸ਼ੇਪ ਹੈ ਜਾਂ ਕੋਈ ਵਲ ਹੈ ਉਹ ਆਪਾਂ ਜਿਹੜਾ ਸੈੱਟ ਕਰਾਂਗੇ। ਤੇ ਜਿੱਥੇ ਕਿਤੇ ਆਪਾਂ ਨੂੰ ਲੱਗਦਾ ਕਿ ਡੁੰਗ ਪੈਂਦਾ ਹੈ ਜਾਂ ਵਾਧੂ ਪੱਗ ਉੱਭਰੀ ਹੋਈ ਹੈ ਤਾਂ ਉੱਥੋਂ ਆਪਾਂ ਜਿਹੜੀ ਪੱਗ ਹੈ ਆਪਣੀ ਉਹ ਲੋਟ ਕਰਾਂਗੇ। ਤੇ ਤੁਸੀਂ ਇਹ ਗੱਲ ਦਾ ਜਿਹੜਾ ਖਾਸ ਧਿਆਨ ਰੱਖਣਾ, ਤੁਹਾਡੀ ਜਿਹੜੀ ਅੱਖਾਂ ਤੋਂ ਬਰਾਬਰ ਆ ਉਹ ਹੋਣੀ ਚਾਹੀਦੀ ਹੈ ਤੁਹਾਡੀ ਪੱਗ।
ਚੰਗੀ ਤਰੀਕੇ ਨਾਲ ਜਿਹੜੀ ਆਪਾਂ ਸ਼ੇਪ ਆ ਤੇ ਅੱਖਾਂ ਤੋਂ ਜਿਹੜੀ ਆਪਾਂ ਵੱਧ ਘੱਟ ਆ ਉਹ ਆਪਾਂ ਚੱਕ ਲੈਣੀ ਹੈ ਤੇ ਜਿਹੜੀ ਆਪਣੀ ਜ਼ਿਆਦਾ ਉੱਭਰੀ ਹੋਵੇਗੀ ਉਹਨੂੰ ਆਪਾਂ ਬਾਜ ਨਾਲ ਜਾਂ ਆਪਣੇ ਹੱਥ ਨਾਲ ਆਪਾਂ ਸੈੱਟ ਕਰ ਦੇਵਾਂਗੇ। ਤੇ ਜਿਹੜਾ ਆਪਾਂ ਆਪਣਾ ਸਿਰ ਢੱਕਣਾ ਹੈ, ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀਗਾ, ਉਹਨੂੰ ਆਪਾਂ ਖੋਲ੍ਹ ਲਵਾਂਗੇ ਤੇ ਖੋਲ੍ਹਣ ਤੋਂ ਬਾਅਦ ਜਿਹੜਾ ਆਪਾਂ ਚਾਰੇ ਪਾਸੇ ਢੱਕ ਦੇਵਾਂਗੇ। ਢੱਕਣ ਤੋਂ ਬਾਅਦ ਆਪਾਂ ਪਿਛਲਾ ਲੜ ਜਿਹੜਾ ਖਿੱਚ ਲਵਾਂਗੇ ਤੇ ਖਿੱਚਣ ਤੋਂ ਬਾਅਦ ਤੇ ਜਿੱਥੇ ਕਿਤੇ ਆਪਣਾ ਜਿਹੜਾ ਸਿਰ ਨੰਗਾ ਰਹਿੰਦਾ ਆਪਾਂ ਢੱਕ ਲਵਾਂਗੇ ਤੇ ਬੈਕ ਲੜ ਆਪਾਂ ਲਗਾ ਦੇਵਾਂਗੇ। ਤੇ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।